ਸਤੀਸ਼ ਗਾਰਡਨ ਵਿੱਚ ਜਾ ਬੈਠਿਆ। ਉਸਨੂੰ ਰੀਆ ਦਾ ਫੋਨ ਆਇਆ। ਚਾਰ ਮਿਸਡ ਕਾਲ। ਸਤੀਸ਼ ਨੇ ਫੋਨ ਦੇਖ ਕੇ ਕਿਹਾ। ਸਤੀਸ਼ ਨੇ ਫੋਨ ਚੁੱਕਿਆ। ਹੈਲੋ ਸਤੀਸ਼, ਕੀ ਮੈਂ ਕੋਈ ਗਲਤੀ ਕੀਤੀ ਹੈ ਜੋ ਤੁਸੀਂ ਮੇਰਾ ਫੋਨ ਨਹੀਂ ਚੁੱਕ ਰਹੇ, ਮੇਰੇ ਮੈਸੇਜ ਦਾ ਰਿਪਲਾਈ ਨਹੀਂ ਕਰ ਰਹੇ? ਨਹੀਂ ਰੀਆ, ਥੋੜ੍ਹਾ ਬਿਜੀ ਸੀ ਮੈਂ ਬਸ, ਸਤੀਸ਼ ਨੇ ਕਿਹਾ। ਮੈਨੂੰ ਕੀ ਪਤਾ, ਮੈਂ ਕਿਹੜਾ ਤੁਹਾਡੇ ਕੋਲ ਆ। ਚਲੋ ਵੀਡੀਓ ਕਾਲ ਕਰੋ ਮੈਨੂੰ। ਰੀਆ, ਮੈਂ ਬਾਹਰ ਹਾਂ, ਘਰ ਜਾ ਕੇ ਕਮਰੇ ਵਿੱਚ ਕਾਲ ਕਰਾਂਗਾ। ਸਤੀਸ਼ ਪਲੀਜ਼ ਮੈਨੂੰ ਫੋਨ ਜ਼ਰੂਰ ਕਰਨਾ। ਮੇਰਾ ਪਤਾ ਨਹੀਂ ਕਿਤੇ ਵੀ ਮਨ ਨਹੀਂ ਲੱਗ ਰਿਹਾ। ਜਦ ਦੇ ਤੁਸੀਂ ਮਿਲੇ ਹੋ ਬਸ ਦਿਲ ਕਰਦਾ ਤੁਹਾਡੇ ਨਾਲ ਗੱਲਾਂ ਕਰੀ ਜਾਵਾਂ। ਤੁਹਾਡਾ ਦਿਲ ਨਹੀਂ ਕਰਦਾ ਮੇਰੇ ਨਾਲ ਗੱਲ ਕਰਨ ਦਾ? ਨਹੀਂ, ਐਸੀ ਗੱਲ ਨਹੀਂ ਹੈ ਰੀਆ, ਦੱਸਿਆ ਤਾਂ ਮੈਂ ਥੋੜ੍ਹਾ ਬਿਜ਼ੀ ਹਾਂ ਬਸ। ਕੱਲ੍ਹ ਕੋਈ ਬਹਾਨਾ ਨਹੀਂ ਚੱਲਣਾ। ਕੱਲ੍ਹ ਮੇਰੇ ਬਰਥਡੇ 'ਤੇ ਜ਼ਰੂਰ ਆਉਣਾ ਤੁਸੀਂ। ਹਾਂ, ਕੋਈ ਐਕਸਪੈਂਸਿਵ ਗਿਫਟ ਲਿਆਉਣਾ ਨਹੀਂ ਭੁੱਲਣਾ। ਇਸ ਵਾਰ ਨਹੀਂ ਮੈਂ ਮਾਫ਼ ਕਰਨਾ, ਸਮਝੇ? ਕਹਿ ਕੇ ਰੀਆ ਨੇ ਫੋਨ ਕੱਟਿਆ। ਰੀਆ ਵੀ ਨਾ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਉਸ ਤੋਂ ਉਮਰ ਵਿੱਚ ਵੱਡਾ, ਉਹ ਇੰਨੀ ਸੋਹਣੀ ਹੈ, ਖੂਬਸੂਰਤ ਹੈ, ਕੋਈ ਵੀ ਮੁੰਡਾ ਝੱਟ ਉਸਦਾ ਦੋਸਤ ਬਣ ਸਕਦਾ ਹੈ, ਫਿਰ ਉਹ ਮੇਰੇ ਪਿੱਛੇ ਕਿਉਂ ਹੈ? ਨਾ ਮੈਂ ਜ਼ਿਆਦਾ ਅਮੀਰ ਹਾਂ, ਨਾ ਉਸਦੇ ਲਾਇਕ ਲੱਗਦਾ, ਫਿਰ ਰੀਆ ਕਿਉਂ ਮੈਨੂੰ ਬਾਰ-ਬਾਰ ਮਿਲਣਾ ਚਾਹੁੰਦੀ ਹੈ? ਜਾਂ ਮੈਂ ਜ਼ਿਆਦਾ ਤਾਂ ਨਹੀਂ ਸੋਚ ਰਿਹਾ? ਸ਼ਾਇਦ ਰੀਆ ਮੇਰੇ ਵਿੱਚ ਚੰਗਾ ਦੋਸਤ ਦੇਖਦੀ ਹੋਵੇ, ਘਰਦਿਆਂ ਤੋਂ ਅਲੱਗ ਰਹਿੰਦੀ ਹੈ, ਸ਼ਾਇਦ ਉਸਨੂੰ ਕਿਸੇ ਆਪਣੇ ਦੀ ਕਮੀ ਖਲਦੀ ਹੋਵੇਗੀ। ਇੰਜ ਦੇ ਸਵਾਲ ਸਤੀਸ਼ ਦੇ ਦਿਮਾਗ 'ਚ ਸੀ। ਸਤੀਸ਼ ਦਾ ਫੋਨ ਫੇਰ ਵੱਜਿਆ। ਹੈਲੋ ਭਾਜੀ, ਘਰ ਆਓ ਤੁਸੀਂ, ਮੰਮੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਹੈ, ਪੂਨਮ ਨੇ ਫਟਾਫਟ 'ਚ ਕਿਹਾ। ਸਤੀਸ਼ ਛੇਤੀ ਨਾਲ ਉੱਠ ਕੇ ਘਰ ਆ ਗਿਆ। ਕੀ ਹੋਇਆ ਮੰਮੀ? ਸਤੀਸ਼ ਨੇ ਪੁੱਛਿਆ। ਤਰੇਲੀਆਂ ਆ ਰਹੀਆਂ ਨੇ, ਲੱਗਦਾ ਬੀਪੀ ਵਧਿਆ, ਡਾਕਟਰ ਨੂੰ ਬੁਲਾਇਆ ਮੈਂ, ਪੂਨਮ ਨੇ ਅੱਗੋਂ ਹੀ ਕਹਿ ਦਿੱਤਾ। ਐਨੇ ਨੂੰ ਡਾਕਟਰ ਵੀ ਆ ਗਿਆ। ਬੀਪੀ ਤਾਂ ਠੀਕ ਹੈ, ਦਵਾਈ ਦਿੱਤੀ ਕੋਈ ਇਹਨਾਂ ਨੂੰ? ਡਾਕਟਰ ਨੇ ਕਿਹਾ ਤਾਂ ਪੂਨਮ ਨੇ ਮੰਮੀ ਵੱਲ ਵੇਖਿਆ। ਹਾਂ, ਖਾ ਲਈ ਹੈ ਮੈਂ ਬੀਪੀ ਦੀ ਦਵਾਈ, ਸ਼ਾਇਦ ਉਸੇ ਨਾਲ ਫਰਕ ਪੈ ਗਿਆ। ਬੀਪੀ ਦੀ ਜੋ ਗੋਲੀ ਚੱਲਦੀ ਹੈ ਛੱਡਿਆ ਨਾ ਕਰੋ, ਨਹੀਂ ਤਾਂ ਤਬੀਅਤ ਖਰਾਬ ਹੋ ਜਾਂਦੀ ਹੈ। ਇਹ ਹੁਣ ਠੀਕ ਨੇ, ਡਾਕਟਰ ਨੇ ਕਿਹਾ ਤੇ ਚਲਿਆ ਗਿਆ। ਸਤੀਸ਼ ਡਾਕਟਰ ਨਾਲ ਬਾਹਰ ਤੱਕ ਗਿਆ ਤਾਂ ਪੂਨਮ ਨੇ ਕਿਹਾ, ਮੰਮੀ ਆਹ ਪਲਾਨ ਤਾਂ ਫੇਲ ਹੋ ਗਿਆ ਤੁਹਾਡਾ, ਕੀ ਕਹੋਗੇ ਬਿਮਾਰ ਆ, ਹਜੇ ਤਾਨੀਆ ਦੇ ਘਰਦਿਆਂ ਨੂੰ ਨਾ ਬੁਲਾਓ। ਤੂੰ ਮੇਰੇ ਵੱਲ ਕਿਉਂ ਦੇਖਿਆ, ਲੱਗੀ ਸੀ ਫਸਾਉਣ ਮੈਨੂੰ, ਮੰਮੀ ਨੇ ਫੇਰ ਕਿਹਾ। ਸਤੀਸ਼ ਕਮਰੇ 'ਚ ਆ ਗਿਆ। ਮੰਮੀ ਠੀਕ ਹੋ ਤੁਸੀਂ? ਮੈਨੂੰ ਗੁੱਸੇ ਵਿੱਚ ਬੋਲ ਕੇ ਨਹੀਂ ਜਾਣਾ ਚਾਹੀਦਾ ਸੀ, ਗੱਲ ਦਿਲ ਤੇ ਨਾ ਲਾਇਆ ਕਰੋ, ਸਤੀਸ਼ ਨੇ ਕਿਹਾ ਤੇ ਮੰਮੀ ਦੀਆਂ ਲੱਤਾਂ ਘੁੱਟਣ ਲੱਗਾ।
ਮੰਮੀ, ਤੁਸੀਂ ਨਹੀਂ ਚਾਹੁੰਦੇ ਮੇਰਾ ਵਿਆਹ ਹੋਵੇ ਤਾਂ ਮੈਂ ਨਹੀਂ ਕਰਵਾਵਾਂਗਾ, ਪਰ ਇੰਜ ਲੋਕਾਂ ਨੂੰ ਬੇਵਕੂਫ ਨਹੀਂ ਬਣਾਉਣਾ ਚਾਹੀਦਾ। ਸਿੱਧਾ ਕਹਿ ਦਿਓ ਕਿ ਮੈਂ ਨਹੀਂ ਚਾਹੁੰਦੀ ਕਿ ਮੁੰਡੇ ਦਾ ਵਿਆਹ ਹੋਵੇ। ਮੈਨੂੰ ਡਰ ਹੈ ਕਿ ਬੇਗਾਨੀ ਕੁੜੀ ਆ ਕੇ ਮੇਰਾ ਮੁੰਡਾ ਤੇ ਘਰ ਸਾਂਭ ਨਾ ਲਵੇ। ਜੋ ਦਿਲ ਵਿੱਚ ਹੈ ਮੂੰਹ ਤੇ ਵੀ ਉਹੀ ਰੱਖਣਾ ਚਾਹੀਦਾ ਹੈ। ਲੈ ਮੈਂ ਸਿਰ ਸਵਾਹ ਪਵਾ ਲਵਾਂ ਲੋਕਾਂ ਤੋਂ, ਅਖੇ ਮੁੰਡਾ ਨਹੀਂ ਵਿਆਹੁਣਾ, ਲੋਕਾਂ ਗੱਲਾਂ ਕਰ ਕਰਕੇ ਮੈਨੂੰ ਜਿਉਣ ਨਹੀਂ ਦੇਣਾ। ਫਿਰ ਤੁਸੀਂ ਚਾਹੁੰਦੇ ਕਿਉਂ ਮੰਮੀ? ਮੇਰਾ ਵਿਆਹ ਤੁਸੀਂ ਕਰਨਾ ਨਹੀਂ ਚਾਹੁੰਦੇ, ਆਉਂਦੇ ਰਿਸ਼ਤਿਆਂ ਨੂੰ ਤੁਸੀਂ ਨਾ ਨਹੀਂ ਕਰਨਾ ਚਾਹੁੰਦੇ ਕਿ ਲੋਕੀ ਗੱਲਾਂ ਕਰਨਗੇ। ਇੰਜ ਤੁਸੀਂ ਵੀ ਦੁਖੀ ਹੋਣਾ ਤੇ ਮੈਂ ਵੀ, ਇੱਕ ਪਾਸਾ ਤੁਹਾਨੂੰ ਕਰਨਾ ਹੀ ਪੈਣਾ ਹੈ, ਕਹਿ ਕੇ ਸਤੀਸ਼ ਚਲਿਆ ਗਿਆ। ਮੰਮੀ, ਮੇਰੀ ਮੰਨੋ, ਸਤੀਸ਼ ਭਾਜੀ ਦਾ ਵਿਆਹ ਕਰ ਦਿਓ, ਪਰ ਕਿਸੇ ਐਸੀ ਕੁੜੀ ਨਾਲ ਜਿਸ ਦੇ ਮੂੰਹ ਵਿੱਚ ਜ਼ਬਾਨ ਨਾ ਹੋਵੇ ਤੇ ਮੱਥੇ ਵਿੱਚ ਦਿਮਾਗ ਨਾ ਹੋਵੇ। ਪੂਨਮ ਨੇ ਕੋਲ ਬੈਠ ਕੇ ਕਿਹਾ। ਕੀ ਪਾਗਲਾਂ ਵਾਲੀਆਂ ਗੱਲਾਂ ਕਰਦੀ ਐ, ਕੁਝ ਖਾ ਲਿਆ ਤੂੰ? ਨਹੀਂ ਮੰਮੀ, ਗੱਲ ਸੁਣੋ, ਭਾਜੀ ਦਾ ਵਿਆਹ ਕਿਸੇ ਗਰੀਬ ਪਰਿਵਾਰ ਦੀ ਭੋਲੀ ਜਿਹੀ ਕੁੜੀ ਨਾਲ ਕਰ ਦਿਓ, ਜਿਹੜੀ ਤੁਹਾਡੇ ਅੱਗੇ ਖੁਸਕੇਗੀ ਵੀ ਨਹੀਂ, ਘਰ ਦਾ ਕੰਮ ਵੀ ਕਰੇਗੀ ਤੇ ਲੋਕਾਂ ਦੇ ਮੂੰਹ ਵੀ ਬੰਦ ਹੋ ਜਾਣਗੇ, ਨਾਲੇ ਭਾਜੀ ਵੀ ਖੁਸ਼ ਤੇ ਤੁਸੀਂ ਵੀ, ਪੂਨਮ ਨੇ ਕਿਹਾ। ਅੱਜ ਗੱਲ ਕੀਤੀ ਤੂੰ ਦਿਮਾਗ ਵਾਲੀ। ਆਹੋ ਇੰਝ ਹੀ ਕਰਦੇ ਆਂ, ਪਰ ਇੰਜ ਦੀ ਕੁੜੀ ਮਿਲਣੀ ਕਿੱਥੋਂ? ਮਿਲਣੀ ਨਹੀਂ, ਮਿਲੀ ਪਈ ਐ, ਮਾਮੀ ਦੀ ਭੈਣ ਦੀ ਕੁੜੀ, ਉਹੀ ਭੈਣ ਜਿਸ ਦਾ ਤਲਾਕ ਹੋਇਆ, ਆਪ ਕੰਮ ਕਰਦੀ ਐ, ਕੁੜੀ ਘਰੇ ਰਹਿੰਦੀ ਐ, ਗਰੀਬੀ ਕਰਕੇ ਕੁੜੀ ਵਿਆਹੀ ਨਹੀਂ ਜਾ ਰਹੀ, ਸਾਡੇ ਕਹਿਣੇ 'ਚ ਰਹੇਗੀ। ਕਿਹੜੀ ਅਲੀਸ਼ਾ? ਉਸ ਦੀ ਗੱਲ ਕਰਦੀ ਐ? ਮੰਮੀ ਨੇ ਪੁੱਛਿਆ। ਹਾਂ ਮੰਮੀ, ਅਲੀਸ਼ਾ ਦੀ ਗੱਲ ਕਰਦੀ ਆਂ। ਭੋਲੀ ਭਾਲੀ ਐ, ਕੰਮ ਵਿੱਚ ਵੀ ਚੰਗੀ ਐ, ਭਾਜੀ ਲਈ ਠੀਕ ਰਹੇਗੀ। ਪਰ ਉਹ ਤਾਂ ਬਾਰਾਂ ਪੜ੍ਹੀ ਐ, ਘਰ ਬੈਠ ਕੇ ਹੀ ਕਰ ਲਈਆਂ ਬਾਰਾਂ ਉਸਨੇ ਸਰਕਾਰੀ ਸਕੂਲ ਤੋਂ। ਫੇਰ ਕੀ ਹੋਇਆ, ਅੱਜ ਕੱਲ੍ਹ ਬਾਰਾਂ ਤਾਂ ਪੜ੍ਹ ਹੀ ਲੈਂਦੀਆਂ ਨੇ ਕੁੜੀਆਂ। ਮੇਰੇ ਹਿਸਾਬ ਨਾਲ ਤਾਂ ਠੀਕ ਐ, ਬਾਕੀ ਤੁਸੀਂ ਦੇਖ ਲਓ, ਕਹਿ ਕੇ ਪੂਨਮ ਚਲੀ ਗਈ। ਗੱਲ ਤਾਂ ਠੀਕ ਐ ਉਸਦੀ, ਤਾਨੀਆ ਪੜ੍ਹੀ ਲਿਖੀ ਐ, ਉਹ ਮੇਰੇ ਹਿਸਾਬ ਨਾਲ ਠੀਕ ਨਹੀਂ ਰਹਿਣੀ। ਅਲੀਸ਼ਾ ਦੀ ਗੱਲ ਹੀ ਠੀਕ ਐ, ਲੋਕਾਂ ਦੇ ਮਿਹਣੇ ਤਾਂ ਬੰਦ ਹੋਣਗੇ ਕਿ ਪੁੱਤ ਦੀ ਕਮਾਈ ਖਾਣ ਦੀ ਮਾਰੀ ਉਸਦਾ ਵਿਆਹ ਨਹੀਂ ਕਰ ਰਹੀ। ਪਰ ਮੈਨੂੰ ਕੋਈ ਪੁੱਛੇ ਅੱਜ ਕੱਲ੍ਹ ਦੀ ਕਿਹੜੀ ਨੂੰਹ ਬਣਾ ਕੇ ਰੱਖਦੀ ਐ, ਮੁੰਡਾ ਲੈ ਕੇ ਵੱਖ ਹੋ ਜਾਂਦੀਆਂ ਨੇ। ਬਾਅਦ ਵਿੱਚ ਮੇਰੇ ਵਰਗੀਆਂ ਸਵੇਰ ਦੀ ਆਰਤੀ ਤੇ ਆ ਕੇ ਸ਼ਾਮ ਦੀ ਆਰਤੀ ਤੋਂ ਬਾਅਦ ਪ੍ਰਸ਼ਾਦਾ ਮੰਦਰ ਤੋਂ ਖਾ ਕੇ ਹੀ ਆਉਂਦੀਆਂ ਨੇ ਕਿ ਕੀ ਪਤਾ ਘਰੋਂ ਮਿਲਣਾ ਜਾਂ ਨਹੀਂ। ਅੱਗ ਲੱਗੇ ਲੋਕਾਂ ਨੂੰ, ਮੇਰਾ ਘਰ ਮੇਰੀ ਮਰਜ਼ੀ, ਮੁੰਡਾ ਵਿਆਹਾਂ ਜਾਂ ਨਾ। ਮੇਰਾ ਉਹਨਾਂ ਜਨਾਨੀਆਂ ਵਰਗਾ ਹਾਲ ਹੋਇਆ ਤਾਂ ਮੈਨੂੰ ਵੀ ਮੰਦਰ ਜਾ ਕੇ ਬੈਠਣਾ ਪਿਆ ਤਾਂ, ਸੋਚ ਕੇ ਸਤੀਸ਼ ਦੀ ਮਾਂ ਰੋ ਪਈ। ਅਗਲੇ ਦਿਨ ਸਤੀਸ਼ ਆਫਿਸ ਲਈ ਤਿਆਰ ਹੋ ਕੇ ਆ ਗਿਆ। ਐਨੇ ਨੂੰ ਪੰਡਤ ਦਾ ਮੁੰਡਾ ਆਇਆ।
ਮੇਰੇ ਮਾਮਾ ਮਾਮੀ ਜੀ ਸ਼ਾਮ ਨੂੰ ਆ ਰਹੇ ਨੇ, ਪਾਪਾ ਨੇ ਕਿਹਾ, ਕਹਿ ਕੇ ਉਹ ਚਲਿਆ ਗਿਆ। ਧੱਕੇ ਨਾਲ ਹੀ ਆ ਰਹੇ ਨੇ, ਅਸੀਂ ਤਾਂ ਨਹੀਂ ਬੁਲਾਇਆ, ਸਤੀਸ਼ ਦੀ ਮਾਂ ਰਸੋਈ ਚੋਂ ਹੀ ਬੋਲੀ। ਸਤੀਸ਼, ਤੂੰ ਆ ਜਾਵੀਂ ਸ਼ਾਮ ਨੂੰ ਛੇਤੀ, ਪੰਡਤ ਜੀ ਦੇ ਮੂੰਹ ਨੂੰ। ਪਰ ਨਾ ਕਿੰਜ ਕਰਨੀ, ਮੈਂ ਸੋਚ ਲਿਆ ਤੇ ਤੇਰੇ ਲਈ। ਇਸ ਤੋਂ ਪਹਿਲਾਂ ਮੰਮੀ ਬੋਲਦੀ, ਸਤੀਸ਼ ਬੋਲਿਆ, ਮੰਮੀ ਜੋ ਕਰਨਾ ਖੁਦ ਕਰਿਓ, ਮੈਨੂੰ ਨਾ ਲਿਆਇਓ ਇਸ ਸਭ ਵਿੱਚ। ਸਤੀਸ਼ ਨੇ ਨਾਸ਼ਤਾ ਕੀਤਾ, ਕਾਰ ਦੀ ਚਾਬੀ ਫੜੀ ਤੇ ਚਲਿਆ ਗਿਆ। ਸਤੀਸ਼ ਮੰਦਰ ਦੀ ਪਾਰਕਿੰਗ ਚੋਂ ਕਾਰ ਕੱਢਣ ਲਈ ਗਿਆ ਤਾਂ ਤਾਨੀਆ ਮੰਦਰ ਤੋਂ ਵਾਪਸ ਆ ਰਹੀ ਸੀ। ਸਤੀਸ਼ ਨੂੰ ਦੇਖ ਕੇ ਉਹ ਰੁਕ ਗਈ ਤੇ ਹੈਲੋ ਕਿਹਾ। ਹੈਲੋ ਤਾਨੀਆ, ਕੀ ਹਾਲ ਹੈ? ਸਤੀਸ਼ ਨੇ ਪੁੱਛਿਆ। ਬਸ ਠੀਕ, ਕੰਗ੍ਰੈਚੁਲੇਸ਼ਨ ਸਤੀਸ਼, ਤਾਨੀਆ ਨੇ ਗੱਡੀ ਵੱਲ ਵੇਖ ਕੇ ਕਿਹਾ। Thank you Tania. ਦੋਵਾਂ 'ਚ ਇੱਕ ਖਾਮੋਸ਼ੀ ਸੀ ਰਿਸ਼ਤੇ ਦੀ ਗੱਲ ਨੂੰ ਲੈ ਕੇ। ਤਾਨੀਆ ਨੇ ਚੁੱਪੀ ਤੋੜੀ। ਸਤੀਸ਼, ਦੋ ਮਿੰਟ ਹਨ ਤੁਹਾਡੇ ਕੋਲ? ਹਾਂ ਬੋਲੋ ਤਾਨੀਆ। ਸਤੀਸ਼, ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਘਰ ਦੇ ਵੀ ਅੱਜ ਆ ਰਹੇ ਨੇ, ਪਰ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਆਪਣੀ ਪੜ੍ਹਾਈ ਮੈਂ ਘਰ ਬੈਠ ਕੇ ਵੇਸਟ ਨਹੀਂ ਕਰਨਾ ਚਾਹੁੰਦੀ। ਚੰਗੀ ਜੌਬ ਕਰਕੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਹਾਂ। I hope ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਵੇਗੀ। ਮੈਨੂੰ ਕੋਈ ਪ੍ਰੋਬਲਮ ਨਹੀਂ ਤਾਨੀਆ, ਪਰ ਮੇਰੀ ਮੰਮੀ ਨੂੰ ਹੋਵੇਗੀ। ਉਹਨਾਂ ਨੂੰ ਘਰੇਲੂ ਕੁੜੀ ਚਾਹੀਦੀ ਹੈ ਜੋ ਘਰ ਸਾਂਭ ਕੇ ਰੱਖੇ। ਸ਼ਾਇਦ ਮੈਨੂੰ ਵੀ, ਕਿਉਂਕਿ ਘਰ ਸਾਂਭਣਾ ਔਰਤ ਦਾ ਪਹਿਲਾ ਕਰਤੱਵ ਹੈ। ਘਰ ਵਾਲਾ ਚੰਗਾ ਕਮਾਉਂਦਾ ਹੈ ਤਾਂ ਕੰਮ ਕਰਨ ਦੀ ਕੀ ਲੋੜ ਹੈ, ਆਰਾਮ ਨਾਲ ਘਰੇ ਰਹੋ, ਸਤੀਸ਼ ਨੇ ਕਿਹਾ। ਤਾਨੀਆ ਪਲੀਜ਼ ਮੈਨੂੰ ਗਲਤ ਨਾ ਸਮਝਣਾ, ਮੈਨੂੰ ਇੱਕ ਸਮਝਦਾਰ ਜੀਵਨ ਸਾਥੀ ਦੀ ਲੋੜ ਹੈ ਜੋ ਘਰ ਬਣਾਏ। ਕੰਮ ਮੈਂ ਕਰ ਲਵਾਂਗਾ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿਆਂਗਾ ਤੁਹਾਨੂੰ। ਜੇਕਰ ਸਾਡਾ ਰਿਸ਼ਤਾ ਹੁੰਦਾ ਤਾਂ ਮੈਂ ਚਾਹਾਂਗਾ ਤੁਸੀਂ ਮੇਰਾ ਘਰ ਤੇ ਮੈਨੂੰ ਸੰਭਾਲੋ। ਕੁਝ ਗਲਤ ਕਿਹਾ ਗਿਆ ਤਾਂ ਸੌਰੀ, ਮੈਂ ਲੇਟ ਹੋ ਰਿਹਾ, ਸਤੀਸ਼ ਨੇ ਕਿਹਾ ਤੇ ਚਲਿਆ ਗਿਆ। ਤਾਨੀਆ ਚੁੱਪ ਹੋ ਗਈ। ਸਤੀਸ਼ ਨੇ ਕੁਝ ਅੱਗੇ ਜਾ ਕੇ ਸੋਚਿਆ, ਮੈਂ ਕੁਝ ਜ਼ਿਆਦਾ ਤਾਂ ਨਹੀਂ ਕਹਿ ਦਿੱਤਾ, ਉਸਦਾ ਦਿਲ ਤਾਂ ਨਹੀਂ ਦੁਖਾਇਆ ਹੋਵੇਗਾ, ਪਰ ਮੈਂ ਸੱਚ ਬੋਲਿਆ, ਮੈਂ ਸੱਚੀ ਨਹੀਂ ਚਾਹੁੰਦਾ ਕਿ ਮੇਰੀ ਘਰਵਾਲੀ ਕੰਮ ਕਰੇ। ਚਲੋ ਜੋ ਵੀ ਕਿਹਾ, ਵੈਸੇ ਵੀ ਕਿਹੜਾ ਇਸ ਦਾ ਫਾਇਦਾ ਹੈ, ਕਰਨੀ ਤਾਂ ਮੇਰੀ ਮੰਮੀ ਨੇ ਨਾ ਹੀ ਹੈ। ਸਤੀਸ਼ ਆਫਿਸ ਗਿਆ ਤੇ ਆਪਣੇ ਕੰਮ ਵਿੱਚ ਰੁੱਝ ਗਿਆ। ਰਾਜੇਸ਼ ਅੱਜ ਛੁੱਟੀ ਤੇ ਸੀ ਤਾਂ ਸਤੀਸ਼ ਦਾ ਦਿਲ ਨਹੀਂ ਲੱਗ ਰਿਹਾ ਸੀ। ਉੱਤੋਂ ਰੀਆ ਦੇ ਮੈਸੇਜ ਤੇ ਮੈਸੇਜ ਕਿ ਬਰਥਡੇ ਹੈ, ਭੁੱਲਣਾ ਨਹੀਂ। ਸਤੀਸ਼ ਨੇ ਰਾਜੇਸ਼ ਨੂੰ ਫੋਨ ਕੀਤਾ।
ਦਿਲ ਨਹੀਂ ਲੱਗ ਰਿਹਾ ਮੇਰੇ ਬਿਨਾਂ? ਰਾਜੇਸ਼ ਨੇ ਅੱਗੋਂ ਹੀ ਕਿਹਾ। ਬਿਲਕੁਲ, ਭੁੱਖ ਲੱਗੀ ਐ। ਨਹੀਂ ਆਉਣਾ ਸੀ ਤਾਂ ਟਿਫਨ ਭੇਜ ਦਿੰਦਾ ਮੇਰੇ ਲਈ, ਸਤੀਸ਼ ਨੇ ਕਿਹਾ। ਯਾਰ ਇੱਕਦਮ ਨਿਕਲਣਾ ਪਿਆ, ਤਾਰਾ ਦੇ ਮੰਮੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ। ਓਹੋ, ਠੀਕ ਨੇ ਉਹ ਹੁਣ? ਸਤੀਸ਼ ਨੇ ਪੁੱਛਿਆ। ਬਸ ਪਹੁੰਚਣ ਵਾਲੇ ਆਂ, ਜਾ ਕੇ ਦੇਖਦੇ ਆਂ। ਤੂੰ ਕੰਟੀਨ ਚੋਂ ਖਾ ਲੈ ਯਾਰ, ਰਾਜੇਸ਼ ਨੇ ਕਿਹਾ। ਨਹੀਂ ਯਾਰ, ਭੁੱਖ ਤਾਂ ਵੈਸੇ ਹੀ ਮਰੀ ਹੋਈ ਐ। ਸਭ ਠੀਕ ਹੈ ਨਾ? ਹਾਂ ਹਾਂ ਠੀਕ ਹੈ, ਤੂੰ ਭਾਬੀ ਦੇ ਮੰਮੀ ਦਾ ਦੱਸੀ ਮੈਨੂੰ, ਕਹਿ ਕੇ ਸਤੀਸ਼ ਨੇ ਫੋਨ ਕੱਟਿਆ। ਰਾਜੇਸ਼ ਦਾ ਫੇਰ ਫੋਨ ਆਇਆ। ਰੀਆ ਦੇ ਬਰਥਡੇ ਤੇ ਜਾਣਾ ਫਿਰ? ਯਾਰ ਕੀ ਕਰਾਂ, ਸਮਝ ਨਹੀਂ ਆ ਰਹੀ। ਮੈਨੂੰ ਰੀਆ ਤਾਂ ਪਸੰਦ ਹੈ, ਪਰ ਉਸਦਾ ਲਾਈਫ ਸਟਾਈਲ ਨਹੀਂ। ਉੱਤੋਂ ਕੋਈ ਐਕਸਪੈਂਸਿਵ ਤੋਹਫਾ ਵੀ ਲਿਜਾਣਾ ਪੈਣਾ ਹੈ। ਉਂਝ ਵੀ ਮੈਂ ਲੈ ਲਵਾਂ ਤਾਂ ਵੇਸਟ ਹੈ ਸਭ। ਮੈਂ ਰੀਆ ਨਾਲ ਦੋਸਤੀ ਨੂੰ ਅੱਗੇ ਨਹੀਂ ਲਿਜਾਣਾ ਚਾਹੁੰਦਾ। ਇਸ ਵਿੱਚ ਕੀ ਹੈ, ਜ਼ਿਆਦਾ ਮਹਿੰਗਾ ਕੁਝ ਨਾ ਲੈ, ਦੋਸਤੀ ਰੱਖ ਬਸ। ਰੀਆ ਪ੍ਰਪੋਜ਼ ਨਹੀਂ ਕਰੇਗੀ, ਮੈਨੂੰ ਪਤਾ ਹੈ। ਕੁੜੀਆਂ ਚਾਹੁੰਦੀਆਂ ਨੇ ਕਿ ਮੁੰਡੇ ਹੀ ਪ੍ਰਪੋਜ਼ ਕਰਨ। ਦੋਸਤੀ ਰੱਖ ਬਸ, ਰਾਜੇਸ਼ ਨੇ ਸਮਝਾਇਆ। ਵੈਸੇ ਮੇਰੇ ਲਈ ਇੱਕ ਰਿਸ਼ਤਾ ਵੀ ਆਇਆ ਹੈ। ਸਤੀਸ਼ ਨੇ ਰਾਜੇਸ਼ ਨੂੰ ਸਭ ਦੱਸਿਆ। ਵਾਹ ਸਤੀਸ਼ ਭਾਜੀ, ਤਾਨੀਆ ਤਾਂ ਬਿਲਕੁਲ ਫਿਰ ਉਂਝ ਦੀ ਹੈ ਜਿਵੇਂ ਦੀ ਤੁਹਾਨੂੰ ਚਾਹੀਦੀ ਹੈ, ਤਾਰਾ ਵਿੱਚ ਹੀ ਬੋਲ ਪਈ। ਭਾਬੀ ਜੀ, ਤੁਹਾਨੂੰ ਪਤਾ ਤਾਂ ਹੈ ਮੰਮੀ ਦਾ, ਮੈਨੂੰ ਕਹਿ ਰਹੇ ਸੀ ਮਨਾ ਕਰ, ਮੈਂ ਢੀਠ ਬਣ ਕੇ ਆ ਗਿਆ, ਸਤੀਸ਼ ਨੇ ਕਿਹਾ ਤਾਂ ਦੋਵੇਂ ਹੱਸ ਪਏ। ਹੱਸ ਲਵੋ ਤੁਸੀਂ, ਮੇਰੀ ਜਾਨ ਤੇ ਬਣੀ ਹੈ, ਸਤੀਸ਼ ਨੇ ਅੱਗੋਂ ਹੀ ਕਿਹਾ। ਨਹੀਂ ਯਾਰ, ਵੈਸੇ ਹੀ। ਚੱਲ ਫਿਰ ਬਾਅਦ ਚ ਕਰਦਾ, ਜਾ ਇੰਜੋਏ ਕਰ ਰੀਆ ਦਾ ਬਰਥਡੇ, ਬਾਕੀ ਕੰਮ ਹੁੰਦੇ ਰਹਿਣਗੇ, ਕਹਿ ਕੇ ਰਾਜੇਸ਼ ਨੇ ਫੋਨ ਕੱਟ ਦਿੱਤਾ। ਕੰਮ ਖਤਮ ਕਰਕੇ ਸਤੀਸ਼ ਨੇ ਆਫਿਸ ਤੋਂ ਕੁਝ ਪੈਸੇ ਲਏ ਤੇ ਰੀਆ ਲਈ ਗਿਫਟ ਲੈਣ ਚਲਾ ਗਿਆ। ਸਭ ਕੁਝ ਕਿੰਨਾ ਮਹਿੰਗਾ ਹੈ, ਸਤੀਸ਼ ਨੇ ਸੋਚਿਆ। ਫਿਰ ਕਾਫੀ ਮੁਸ਼ਕਿਲ ਦੇ ਬਾਅਦ ਸਤੀਸ਼ ਨੇ ਰੀਆ ਲਈ ਇੱਕ ਕਿਫਾਇਤੀ ਤੇ ਸੋਹਣਾ ਤੋਹਫਾ ਖਰੀਦ ਲਿਆ ਤੇ ਇੱਕ ਬੁੱਕੇ ਲੈ ਆਇਆ। ਸਤੀਸ਼ ਨੇ ਸਭ ਕੁਝ ਗੱਡੀ ਵਿੱਚ ਰਹਿਣ ਦਿੱਤਾ ਤੇ ਘਰ ਤਿਆਰ ਹੋਣ ਲਈ ਗਿਆ। ਟੇਬਲ ਤੇ ਫਲਾਂ ਦੀ ਟੋਕਰੀ ਤੇ ਸ਼ਗਨ ਦਾ ਲਿਫਾਫਾ ਪਿਆ ਦੇਖ ਕੇ ਸਤੀਸ਼ ਹੈਰਾਨ ਹੋਇਆ। ਇਹ ਕਿਸਨੇ ਰੱਖਿਆ? ਸਤੀਸ਼ ਨੇ ਮੰਮੀ ਨੂੰ ਆਵਾਜ਼ ਦੇ ਕੇ ਪੁੱਛਿਆ। ਭਾਜੀ ਵਧਾਈ ਹੋਵੇ, ਮੰਮੀ ਨੇ ਤੁਹਾਨੂੰ ਮੰਗ ਦਿੱਤਾ, ਪੂਨਮ ਨੇ ਕਿਹਾ। ਸਤੀਸ਼ ਹੈਰਾਨ ਹੋ ਗਿਆ। ਮੈਨੂੰ ਮੰਗ ਦਿੱਤਾ? ਕਿਸ ਨਾਲ? ਤਾਨੀਆ ਨਾਲ ਤਾਂ ਨਹੀਂ? ਸਤੀਸ਼ ਨੇ ਪੁੱਛਿਆ। ਨਹੀਂ ਭਾਜੀ, ਤਾਨੀਆ ਨਹੀਂ, ਸਾਡੀ ਦੂਰ ਦੀ ਰਿਸ਼ਤੇਦਾਰ ਹੈ ਨਾ ਅਲੀਸ਼ਾ, ਉਸ ਨਾਲ। ਮੰਮੀ ਡੱਬਾ ਦੇ ਆਏ ਨੇ, ਪੂਨਮ ਨੇ ਕਿਹਾ। ਮੈਨੂੰ ਤਾਂ ਪੁੱਛ ਲੈਂਦੇ, ਕੌਣ ਕੁੜੀ, ਇੰਨੀ ਕਾਹਲੀ ਕਿਉਂ ਕੀਤੀ? ਗੱਲ ਤਾਂ ਤਾਨੀਆ ਨਾਲ ਚੱਲ ਰਹੀ ਸੀ। ਕੋਈ ਹਾਲ ਨਹੀਂ ਇਸ ਮੁੰਡੇ ਦਾ। ਪਹਿਲੇ ਰੌਲਾ ਪਾਇਆ ਸੀ ਵਿਆਹ ਨਹੀਂ ਕਰਦੇ ਮੇਰਾ, ਹੁਣ ਕਰ ਰਹੀ ਹਾਂ ਤਾਂ ਰੌਲਾ ਪਾਇਆ ਕਿ ਮੈਨੂੰ ਨਹੀਂ ਪੁੱਛਿਆ, ਮੰਮੀ ਨੇ ਅੰਦਰੋਂ ਆਉਂਦੀ ਨੇ ਹੀ ਕਿਹਾ।
ਮੰਮੀ, ਘੱਟੋ ਘੱਟ ਕੁੜੀ ਤਾਂ ਦਿਖਾਉਂਦੇ ਮੈਨੂੰ। ਉਹ ਮੈਨੂੰ ਪਸੰਦ ਕਰਦੀ, ਮੈਂ ਉਸ ਨੂੰ ਪਸੰਦ ਕਰਦਾ। ਇੰਝ ਹੀ ਸ਼ਗਨ ਫੜਾ ਕੇ ਆ ਗਏ ਤੁਸੀਂ। ਮੇਰੀ ਕੋਈ ਅਹਿਮੀਅਤ ਹੈ ਵੀ ਜਾਂ ਬਸ ਘਰ ਚਲਾਉਣ ਲਈ ਆ ਮੈਂ ਇੱਥੇ? ਸਤੀਸ਼ ਗੁੱਸੇ ਦਾ ਮਾਰਾ ਬੋਲਿਆ। ਤੇਰੀ ਮਾਂ ਮਾੜਾ ਥੋੜ੍ਹਾ ਕਰਨਾ ਤੇਰਾ। ਸੋਹਣੀ ਕੁੜੀ ਐ, ਚੰਗੇ ਸੁਭਾਅ ਦੀ ਐ। ਉਹ ਪੰਡਤ ਦੀ ਪੜ੍ਹੀ ਲਿਖੀ ਤਾਨੀਆ ਮੈਨੂੰ ਨਹੀਂ ਪਸੰਦ ਸੀ। ਘਰ ਦੇ ਨਾਲ ਨਾਲ ਤੈਨੂੰ ਵੀ ਸਾਂਭ ਲੈਣਾ ਸੀ ਉਸਨੇ। ਇਹ ਜਿਹੜੀ ਮੈਂ ਪਸੰਦ ਕੀਤੀ ਐ, ਮੇਰੀ ਹਾਂ ਵਿੱਚ ਹਾਂ ਮਿਲਾਊ। ਜਾ ਕੇ ਤਾਂ ਦੇਖੇ ਮੇਰੇ ਅੱਗੇ। ਮੰਮੀ ਨੇ ਕਿਹਾ ਤਾਂ ਸਤੀਸ਼ ਨੇ ਅੱਗੋਂ ਹੀ ਕਿਹਾ, ਚੰਗਾ, ਤੁਹਾਨੂੰ ਕੁੜੀ ਆਪਣੇ ਮੁਤਾਬਕ ਚਾਹੀਦੀ ਐ, ਫਿਰ ਵਿਆਹ ਵੀ ਆਪ ਹੀ ਕਰ ਲਿਓ। ਹੈ ਸ਼ਰਮ ਇਸ ਮੁੰਡੇ ਨੂੰ, ਕੀ ਕੀ ਬੋਲੀ ਜਾ ਰਿਹਾ। ਮੇਰਾ ਬੰਦਾ ਜਿਉਂਦਾ ਹੁੰਦਾ ਤਾਂ ਮੈਂ ਗੱਲਾਂ ਸੁਣਦੀ ਇਸ ਦੀਆਂ। ਸਤੀਸ਼ ਦੀ ਮਾਂ ਡਰਾਮੇ ਕਰਨ ਲੱਗੀ। ਭਾਜੀ, ਕੁੜੀ ਸੋਹਣੀ ਐ, ਬਾਰਾਂ ਪੜ੍ਹੀ ਲਿਖੀ ਐ, ਘਰ ਦਾ ਵੀ ਸਾਰਾ ਕੰਮ ਕਰ ਲੈਂਦੀ ਐ, ਬੋਲਦੀ ਵੀ ਨਹੀਂ, ਸਮਝ ਲਓ ਗੁੰਗੀ ਐ। ਤੁਹਾਡਾ ਟਿਫਨ ਪੈਕ ਕਰੇਗੀ, ਆਫਿਸ ਆਉਣ ਤੇ ਚਾਹ ਪੁੱਛੇਗੀ, ਰਾਤ ਦਾ ਡਿਨਰ ਤਿਆਰ ਕਰੇਗੀ। ਟੇਬਲ ਤੇ ਫੋਟੋ ਰੱਖੀ ਐ ਉਸਦੀ। ਮੌਜ ਐ ਤੁਹਾਡੀ ਵੀ ਤੇ ਸਾਡੀ ਵੀ, ਪੂਨਮ ਨੇ ਕਿਹਾ। ਆਪਣੇ ਹੱਥ ਪੈਰ ਵੀ ਹਿਲਾ ਲਿਆ ਕਰ, ਕਹਿ ਕੇ ਸਤੀਸ਼ ਕਮਰੇ ਵਿੱਚ ਚਲਿਆ ਗਿਆ। ਸਤੀਸ਼ ਨੇ ਟੇਬਲ ਤੇ ਜਾ ਕੇ ਫੋਟੋ ਦੇਖੀ। ਦੇਖਣ 'ਚ ਅਲੀਸ਼ਾ ਭੋਲੀ ਜਿਹੀ ਤੇ ਆਮ ਕੁੜੀ ਸੀ। ਸਾਦਾ ਜਿਹਾ ਪਹਿਰਾਵਾ ਤੇ ਬਿਲਕੁਲ ਸਿੰਪਲ ਫੋਟੋ ਸੀ। ਸਤੀਸ਼ ਨੇ ਕਾਫੀ ਦੇਰ ਉਸ ਫੋਟੋ ਨੂੰ ਦੇਖਿਆ। ਐਨੇ ਨੂੰ ਰੀਆ ਦਾ ਮੈਸੇਜ ਆਇਆ, ਕਿੱਥੇ ਹੋ? ਸਤੀਸ਼ ਨੇ ਫੋਟੋ ਰੱਖੀ ਤੇ ਤਿਆਰ ਹੋ ਕੇ ਰੀਆ ਦੀ ਪਾਰਟੀ ਤੇ ਗਿਆ। ਸਤੀਸ਼ ਗੱਡੀ ਚੋਂ ਨਿਕਲਿਆ। ਉਸਦੇ ਹੱਥ ਵਿੱਚ ਗਿਫਟ ਦੇਖ ਕੇ ਰੀਆ ਨੇ ਛੇਤੀ ਨਾਲ ਉਸਨੂੰ ਗਲੇ ਲਾਇਆ। ਵਾਓ, ਨਵੀਂ ਕਾਰ ਤੁਹਾਡੀ ਹੈ? ਹਾਂ, ਸਤੀਸ਼ ਨੇ ਕਿਹਾ। ਸ਼ੁਕਰ ਹੈ ਭੁੱਲੇ ਨਹੀਂ, ਰੀਆ ਨੇ ਗਿਫਟ ਫੜ ਕੇ ਕਿਹਾ। ਵੈਸੇ ਕੀ ਹੈ ਇਸ ਵਿੱਚ? ਰੀਆ, ਗਿਫਟ ਹੈ, ਦੱਸ ਦਿੱਤਾ ਤਾਂ ਫਾਇਦਾ ਕੀ, ਬਰਥਡੇ ਤੋਂ ਬਾਅਦ ਖੋਲ੍ਹ ਕੇ ਦੇਖ ਲੈਣਾ, ਸਤੀਸ਼ ਨੇ ਕਿਹਾ। ਰੀਆ ਨੇ ਸਤੀਸ਼ ਨੂੰ ਆਪਣੇ ਦੋਸਤਾਂ ਨਾਲ ਮਿਲਵਾਇਆ। ਸਭ ਯੰਗ ਸਨ ਤੇ ਸਤੀਸ਼ ਉਹਨਾਂ 'ਚ ਬੇਮੇਲ ਲੱਗ ਰਿਹਾ ਸੀ। ਰੀਆ ਦੀ ਮਿੰਨੀ ਸਕਰਟ ਦੇਖ ਤਾਂ ਸਤੀਸ਼ ਹੋਰ ਅਸਹਿਜ ਮਹਿਸੂਸ ਕਰ ਰਿਹਾ ਸੀ। ਉਸ ਦੀਆਂ ਸਹੇਲੀਆਂ ਨੇ ਵੀ ਸ਼ਾਰਟ ਡਰੈਸਿਸ ਪਾਈਆਂ ਸੀ। ਰੀਆ, ਕੇਕ ਕੱਟੀਏ, ਜਿਨ੍ਹਾਂ ਦਾ ਇੰਤਜ਼ਾਰ ਸੀ ਆ ਗਏ ਉਹ, ਰੀਆ ਦੀ ਸਹੇਲੀ ਨੇ ਕਿਹਾ ਤਾਂ ਰੀਆ ਸਤੀਸ਼ ਦੇ ਸਾਹਮਣੇ ਸ਼ਰਮਾਈ, ਉਸ ਦਾ ਹੱਥ ਫੜ ਕੇ ਸਟੇਜ ਤੇ ਲੈ ਗਈ। ਕੇਕ ਤੋਂ ਪਹਿਲਾਂ ਇੱਕ ਅਨਾਉਂਸਮੈਂਟ ਹੈ ਸਭ ਲਈ, ਰੀਆ ਨੇ ਕਿਹਾ ਤਾਂ ਸਭ ਇੱਕ ਦੂਜੇ ਨੂੰ ਦੇਖਣ ਲੱਗੇ। ਸਤੀਸ਼ ਨੂੰ ਕੁਝ ਪਤਾ ਲੱਗਦਾ ਇਸ ਤੋਂ ਪਹਿਲਾਂ ਹੀ ਰੀਆ ਰਿੰਗ ਫੜ ਕੇ ਸਤੀਸ਼ ਦੇ ਪੈਰਾਂ ਵਿੱਚ ਬੈਠ ਗਈ ਤੇ ਸਿੱਧਾ ਉਸਨੂੰ will you marry ਮੀ ਕਹਿ ਦਿੱਤਾ। ਸਤੀਸ਼ ਹੈਰਾਨ ਹੋ ਕੇ ਸਭ ਨੂੰ ਦੇਖਣ ਲੱਗਾ। ਸਭ ਹੈਰਾਨ ਸਨ ਰੀਆ ਦੀ ਪਸੰਦ ਤੋਂ।
ਇੱਕ ਮੁੰਡਾ ਤਾਂ ਬੋਲ ਹੀ ਪਿਆ, "ਰੀਆ, ਸੀਰੀਅਸਲੀ? ਅਸੀਂ ਮਰ ਗਏ ਸੀ ਜੋ ਅੰਕਲ ਨੂੰ ਚੁਣਿਆ।" "ਸ਼ਟ ਅਪ," ਰੀਆ ਨੇ ਕਿਹਾ ਤੇ ਸਤੀਸ਼ ਨੂੰ ਫੇਰ ਪੁੱਛਿਆ, "Will you marry me?" Satish ਨੇ ਸੋਚਿਆ, ਸਭ ਸਾਹਮਣੇ ਮਨ੍ਹਾ ਕਰਨਾ ਠੀਕ ਨਹੀਂ, ਉੱਤੋਂ ਰੀਆ ਦਾ ਜਨਮ ਦਿਨ ਹੈ। ਸਤੀਸ਼ ਨੇ ਰਿੰਗ ਪਵਾ ਲਈ ਤੇ ਸੋਚਿਆ, ਰੀਆ ਨੂੰ ਸਭ ਸਮਝਾ ਦਿਆਂਗਾ ਬਾਅਦ ਵਿੱਚ। ਸਤੀਸ਼ ਦੇ ਪਸੀਨੇ ਛੁੱਟ ਰਹੇ ਸੀ। ਰੀਆ ਨੇ ਖੁਸ਼ੀ ਵਿੱਚ ਸਤੀਸ਼ ਨੂੰ ਗਲੇ ਨਾਲ ਲਾ ਲਿਆ ਤੇ ਕੇਕ ਕੱਟ ਕੇ ਉਸਦੇ ਮੂੰਹ ਵਿੱਚ ਪਾਇਆ। ਗਾਇਸ, ਤੁਹਾਡੇ ਗਿਫਟ ਕੀਮਤੀ ਨੇ, ਪਰ ਸਭ ਤੋਂ ਕੀਮਤੀ ਹੈ ਸਤੀਸ਼ ਜੀ ਦਾ ਸਾਥ। ਇਹ ਮੇਰੇ ਇਸ ਜਨਮ ਦਿਨ ਦਾ ਸਭ ਤੋਂ ਵੱਡਾ ਤੋਹਫ਼ਾ ਨੇ। ਰੀਆ ਨੇ ਅੱਖਾਂ ਭਰ ਕੇ ਹੋਰ ਵੀ ਕਈ ਗੱਲਾਂ ਸਤੀਸ਼ ਲਈ ਕਹੀਆਂ। ਕਿ ਰੀਆ ਸੱਚੀ ਮੈਨੂੰ ਇੰਨਾ ਪਿਆਰ ਕਰਦੀ ਹੈ? ਇੱਕ ਮੁੰਡੇ ਨੂੰ ਹੋਰ ਕੀ ਚਾਹੀਦਾ ਹੈ? ਗੱਲ ਬਸ ਰੀਆ ਦੇ ਰਹਿਣ ਸਹਿਣ ਦੀ ਹੈ। ਜਿੱਥੇ ਪਿਆਰ ਹੋਵੇ, ਬੰਦਾ ਸਮਝ ਹੀ ਜਾਂਦਾ ਹੈ। ਰੀਆ ਵੀ ਸਮਝ ਲਵੇ ਤਾਂ ਮੈਂ ਰੀਆ ਨਾਲ ਜ਼ਿੰਦਗੀ ਕੱਟ ਸਕਦਾ। ਰਹੀ ਗੱਲ ਮੰਮੀ ਵਾਲੀ ਕੁੜੀ ਦੀ, ਤਾਂ ਹਜੇ ਸ਼ਗਨ ਹੀ ਦਿੱਤਾ ਬਸ, ਗੱਲ ਜ਼ਿਆਦਾ ਅੱਗੇ ਨਹੀਂ ਵਧੀ, ਸਤੀਸ਼ ਨੇ ਸੋਚਿਆ। ਪਰ ਰੀਆ ਸੋਚ ਰਹੀ ਸੀ ਕਿ ਇਸ ਅੰਕਲ ਨੂੰ ਤਾਂ ਮੇਰੀ ਜੁੱਤੀ ਵੀ ਪਿਆਰ ਨਾ ਕਰੇ, ਮੈਨੂੰ ਤਾਂ ਬਸ ਇਸ ਦੀ ਵੱਡੀ ਗੱਡੀ ਤੇ ਬੈਂਕ ਬੈਲੈਂਸ ਨਾਲ ਪਿਆਰ ਹੈ। ਕੀ ਸਤੀਸ਼ ਆਪਣੀ ਮਾਂ ਨੂੰ ਰੀਆ ਲਈ ਮਨਾ ਲਵੇਗਾ ਜਾਂ ਫਿਰ ਸਤੀਸ਼ ਦਾ ਵਿਆਹ ਉਸਦੀ ਮਾਂ ਦੀ ਪਸੰਦ ਅਲੀਸ਼ਾ ਨਾਲ ਹੀ ਹੋਵੇਗਾ? ਇਹ ਸਭ ਜਾਣਨ ਦੇ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਪਸੰਦ ਆ ਰਹੀ ਹੈ ਤਾਂ ਲਾਈਕ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇਸ ਕਹਾਣੀ ਦੇ ਅਗਲੇ ਭਾਗ ਨਾਲ ਛੇਤੀ ਹੀ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।